Hey guys, good morning, Sat Sri Akal, welcome to my new vlog. ਤੇ ਕੱਲ ਆਪਣੀ ਦੁਕਾਨ ਦਾ ਮਹੂਰਤ ਹੋ ਗਿਆ ਤੇ ਅੱਜ ਆਪਾਂ ਜਾ ਕੇ ਦੁਕਾਨ ਖੋਲਦੇ ਹਾਂ, ਚੱਲਦੇ ਹਾਂ, ਜਵਾਕਾਂ ਨੂੰ ਛੱਡ ਕੇ ਵੈਨ ਤੇ ਚੜਾ ਕੇ ਤੇ ਦੁਕਾਨ ਖੋਲਦੇ ਹਾਂ, ਫਿਰ ਉਸ ਤੋਂ ਬਾਅਦ ਆਪਦੇ ਕੰਮ ਤੇ ਜਾਵਾਂਗੇ ਜੀ। ਹਾਂਜੀ ਗਾਇਸ, ਮੈਂ ਆਪਣੇ ਕੰਮ ਤੇ ਜਾ ਕੇ ਤੇ ਆਪਣੀ ਦੁਕਾਨ ਤੇ ਆ ਚੁੱਕਿਆ ਹੁਣ, ਤੇ ਹੁਣ ਮੈਂ ਦੁਕਾਨ ਤੇ ਬੈਠਿਆ ਜੀ। ਆਹ ਆਪਾਂ ਲਿਆਂਦੇ ਨੇ ਪਰਖ ਡਾਇਮੰਡ ਦੇ ਫੀਡ ਦੇ ਗੱਟੇ ਨੇ ਜੀ, ਤੇ ਆਹ ਪਰਖ ਗੋਲਡ ਹੈ ਜੀ, ਪਰਖ ਸਿਲਵਰ ਹੈ ਜੀ। ਤੇ ਆ ਬਾਹਰ ਦਾ ਦ੍ਰਿਸ਼ ਹੈ ਜੀ, ਸਾਹਮਣੇ ਜੈਨ ਸਮਾਧੀ ਦੇ ਸਾਹਮਣੇ ਹੈ ਜੀ, ਗੇਟ ਦੇ ਸਾਹਮਣੇ ਜੀ ਦੁਕਾਨ ਆਪਣੀ। ਹਾਂਜੀ ਗਾਇਸ, ਤੇ ਦੁਕਾਨ ਤੇ ਮਨਪ੍ਰੀਤ ਤੇ ਹਰਮਨ ਦੋਨੇ ਆਏ ਹੋਏ ਨੇ। ਇਹਨਾਂ ਨੂੰ ਹੋਰ ਕੋਈ ਕੰਮ ਕੋਈ ਨਹੀਂ, ਕਹਿੰਦੇ ਕੰਡੇ ਤੇ ਆਪਦਾ ਵਜਨ ਦੇਖਣਾ ਮੈਂ। ਚੱਲ ਚੜ ਉੱਤੇ ਓਏ, ਕਿੰਨਾ ਵਜਨ ਹੈ?
ਟੁੱਟ ਜੂ।
ਜੁੱਤੀ ਲਾ ਕੇ, ਜੁੱਤੀ ਨਹੀਂ, ਜੁੱਤੀ ਨਹੀਂ,
ਟੁੱਟ ਜੂ, ਰਹਿਣ ਦੋ।
ਜੁੱਤੀ ਨਹੀਂ ਪਾਣੀ ਉੱਤੇ।
ਟੁੱਟ ਜੂ ਮੰਮੀ।
ਆ ਨਹੀਂ, ਪੰਜ ਕੁਇੰਟਲ ਦਾ ਹੈ ਬੇਟਾ ਇਹ, ਐਂ ਕਿਵੇਂ ਟੁੱਟ ਜੂ ਇਹਦਾ ਵਜਨ? ਉਹ ਉੱਤੇ ਬੈਠਣਾ ਆਰਾਮ ਨਾਲ। ਕਿੰਨਾ ਹੋ ਗਿਆ ਵਜਨ ਵੇਖੀ, ਕਿੰਨਾ ਹੋ ਗਿਆ ਹੈ?
ਸੱਤ ਕਿਲੋ। ਸੱਠ ਕਿਲੋ। ਸੱਠ
ਸੱਠ ਕਿਲੋ ਵਜਨ ਹੋ ਗਿਆ। ਹਾਂ, ਸੱਠ ਕਿਲੋ ਦੀ ਜਨਾਨੀ ਮੇਰੇ ਕਦੇ ਸਮਝ ਨਹੀਂ ਆਣੀ।
ਐ ਮਰੀ ਜਾਂਦੇ ਨੇ, ਮੇਰਾ ਪੰਤਾਲੀ ਕਿਲੋ।
ਆਹ ਪੰਤਾਲੀ ਕਿਲੋ ਨਾ ਹੁਣੇ ਹੁਣੇ ਤੋਲਿਆ, ਸੱਠ ਕਿਲੋ ਦੀ ਵੀ ਧੁੱਪੜ ਜੀ।
ਫੇਰ ਮੇਰਾ
ਤੇ ਚਲੋ ਹੁਣ ਤੁਸੀਂ ਚੱਲੋ ਘਰੇ, ਟਾਈਮ ਹੋ ਗਿਆ। ਠੀਕ ਹੈ, ਟਾਈਮ ਕਿੰਨਾ ਹੋ ਗਿਆ? ਇਹਦੇ ਦਿਸਦਾ ਦਿਖਦਾ ਨਹੀਂ, ਅਜੇ ਨਹੀਂ ਪਤਾ ਲੱਗਦਾ। ਹੁਣ ਕੀ ਸੋਚੀ ਨਹੀਂ ਹੈ?
ਟੀਕਾ ਲਵਾਉਣਾ।
ਫੇਰ ਗੱਟਾ ਇੱਕ ਚੱਕ।
ਅੱਛਾ, ਮੈਂ ਇਹ ਕੰਮ ਕਰਨ ਆਵਾਂ?
ਲੈ ਹੋਰ ਕੀ।
ਚੱਕ ਕੇ ਕੀ ਕਰਾਂ?
ਵਾਹਿਗੁਰੂ ਮਿਹਰ ਕਰੇ, ਕੰਮ ਤੁਹਾਡਾ ਵੱਧ ਜੇ, ਫਿਰ ਤੈਨੂੰ ਗੱਟੇ ਚਕਾਇਆ ਕਰਾਂਗਾ ਤੈਨੂੰ।
ਮੈਨੂੰ ਕਿਉਂ ਚੁਕਾਇਆ?
ਵੀ ਗੱਟੇ ਚੱਕ ਕੇ ਗੱਡੀ ਚ ਲੱਦ, ਫਿਰ ਹੌਲੀ ਹੋ ਜਾਏਗੀ ਤੂੰ।
ਓ।
ਹੈਂ?
ਫਿਰ ਤਾਂ ਉੱਤੇ ਹੀ ਵਗ ਜੂੰਗੀ।
ਆਹੋ, ਉੱਤੇ ਵਗ ਜੂੰਗੀ, ਐਂ ਕਿੱਧਰੇ ਨਹੀਂ ਤੈਨੂੰ। ਤੂੰ ਮੇਰਾ ਸਿਰ ਖਾਧੀ ਗਲੀ, ਰੱਬ ਵੀ ਕਹੇਗਾ ਯਾਰ ਤੂੰ ਕਿਵੇਂ ਸੋਚ ਲੈਨੀ ਆ, ਤੂੰ ਕਿਵੇਂ ਸੋਚ ਲੈਨੀ ਆ ਤੂੰ ਵੀ ਉੱਤੇ ਜਾਵਾਂ? ਉੱਤੇ ਤੇ ਕੋਈ ਨਹੀਂ ਸੰਭਾਲਦਾ, ਮੈਂ ਹੀ ਆ ਜਿਹੜਾ ਸ਼ਰੀਫ ਬੰਦਾ ਸੰਭਾਲ ਰੱਖਿਆ ਤੈਨੂੰ, ਠੀਕ ਹੈ ਨਾ? ਆਹੋ, ਉੱਤੇ।
ਕਮੈਂਟ ਆਣਗੇ ਕਿ ਤੁਸੀਂ ਨੇ ਨਹੀਂ ਮੰਮੀ ਨੇ ਸੰਭਾਲ ਰੱਖਿਆ।
ਚਲੋ ਚੱਲ, ਤੇਰਾ ਇੱਕ ਤਾਂ ਗੱਲ ਹੈਗੀ ਆ ਵੀ ਤੇਰਾ ਖਹਿੜਾ ਤਾਂ ਛੁੱਟਿਆ ਨਾ। ਛੁੱਟ ਗਿਆ ਨਾ?
ਹੈਂ?
ਛੁੱਟ ਗਿਆ ਖਹਿੜਾ ਤੇਰਾ ਕੰਮ ਕਾਰ ਤੋਂ।
ਪੰਦਰਾਂ ਸਾਲ ਛ- ਅਹ ਕਰਵਾ ਦਿੱਤਾ ਤੇਰੇ ਨਾਲ, ਹੋਰ ਕੀ।
ਹਾਂ ਬਸ ਵੀ ਹੁਣ ਤਾਂ ਹਲਕਾ ਮਹਿਸੂਸ ਕਰਨੀ ਹੈ।
ਹੁਣ ਵੇਲਾ ਵੇਲਾ ਜੀ ਲੱਗਦਾ।
ਵੇਲਾ ਵੇਲਾ ਜਿਹਾ ਲੱਗਦਾ। ਅੱਜ ਫੋਨ ਕਰਕੇ ਦੁਪਹਿਰੇ ਮੇਰੇ ਨਾਲ ਉਹੀ ਚਿੜੀ ਗਲੀ ਸੀ ਖਾ ਮਕਾਈ ਗੱਲ ਥੋੜਾ ਵੀ ਹੁਣ ਮੈਂ ਥੋੜਾ ਕਿਹਾ ਵੀ ਹਾਂ ਵੀ ਤੂੰ ਵਿਹਲੀ ਰਹਿ। ਇਹਨੂੰ ਮੈਂ ਕਿਹਾ ਵੀ ਤੂੰ ਹਰਮਨ ਨੂੰ ਦਵਾਈ ਦਵਾ ਲਿਆ, ਚੱਲ ਤੁਰ ਕੇ ਆ ਜਾ। ਹਾਂ, ਮੈਂ ਕਿਵੇਂ ਆਵਾਂ, ਤੂੰ ਆ ਜਾ। ਮੈਂ ਆਹੋ, ਮੈਂ ਕਿਹਾ ਗੱਲ ਕਿਵੇਂ ਐਂ ਕਿਵੇਂ ਕਰਨਾ, ਸਹੀ ਗੱਲ ਹੈ ਇਹ।
ਵੇਖ ਲੈ ਕਿਵੇਂ ਗੱਲ ਕਰਦਾ।
ਤੂੰ ਹੀ ਕਿਹਾ ਨਹੀਂ ਮੈਂ ਕਿਵੇਂ ਆ ਜਾ, ਤੂੰ ਆ, ਤੁਸੀਂ ਆ।
ਮੈਂ ਹੀ ਕੋਈ ਨਹੀਂ ਆਖਿਆ।
ਹਾਂ, ਚਾਰੇ ਖੂੰਜੇ ਕਦੇ ਨਹੀਂ ਭਰਦੇ ਹੁੰਦੇ ਬੰਦੇ ਦੇ, ਠੀਕ ਹੈ ਨਾ?
ਠੀਕ ਹੈ। ਹੁਣ ਸਕੂਟੀ ਦੇ ਝੂਟੇ ਥੋੜੇ ਘੱਟ ਕਰ, ਬੜੇ ਲੈ ਲਈ। ਹਾਂ, ਇੱਧਰ ਚੱਲ, ਉੱਧਰ ਚੱਲ, ਐਂ ਕਰ, ਉਹ ਕਰ, ਆਹ ਕਰ। ਵੈਸੇ ਕੰਮ ਸਹੀ, ਸਿਸਟਮ ਸਹੀ ਹੋ ਗਿਆ। ਸਵੇਰੇ ਆਪਦਾ ਨਿਕਲੋ, ਟੈਨਸ਼ਨ ਫਰੀ, ਦੁਨੀਆਦਾਰੀ ਦੇਖੋ, ਠੀਕ ਹੈ। ਹਾਂਜੀ ਗਾਇਸ, ਮੈਂ ਆ ਗਿਆ ਘਰੇ ਤੇ ਗੋਰੂ ਦੇਖੋ ਪਹਿਲਾਂ ਹੀ ਆ ਗਿਆ ਸਾਰਿਆਂ ਤੋਂ। ਆਇਆ ਗੋਰੂ, ਆਜਾ ਆਜਾ। ਅੱਜ ਕਿਵੇਂ ਡਰ ਗਿਆ? ਆਜਾ ਗੁਰੂ, ਓ ਓ ਆਜੋ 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 ਆਜੋ। ਹਾਂਜੀ ਹਾਂਜੀ ਗੋਰੇ, ਓ ਗੋਰੇ, ਇੱਧਰ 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 ਇੱਧਰ, ਆਜਾ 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 ਆਜਾ। ਹਰਮਨ, ਚੱਕ ਲੈ ਇਹਨੂੰ ਬੇਟਾ, ਅੰਦਰ ਲੈ ਚੱਲ। ਉਹ ਉਧਰ ਭੱਜ ਗਿਆ ਸੀ, ਇਹਨੂੰ ਚੱਕ ਕੇ ਲਿਆਂਦਾ ਹੁਣ। ਚਲੋ ਅੰਦਰ, ਚਲੋ ਚਲੋ ਚਲੋ।
ਮੰਮੀ ਜਿੱਥੇ ਬਣਾ ਰਹੇ ਨੇ ਰੋਟੀਆਂ ਤੇ ਨਾਲ ਹੈ ਅੱਜ ਤੜਕੇ ਵਾਲਾ ਸਾਗ, ਟੇਸਟੀ ਟੇਸਟੀ, ਮਾਈ ਫੇਵਰੇਟ।
ਫੇਵਰੇਟ।
ਹਾਂ, ਮੈਂ ਖਾਣੀ ਹੈ, ਠੀਕ ਹੈ ਨਾ?
ਜਿਹੜਾ ਇਹ ਖਾਂਦੀ ਨਹੀਂ ਹੈਗੀ, ਉਹਨੂੰ ਫੇਵਰੇਟ ਦੱਸ ਦਿੰਦੀ, ਜਿਹੜਾ ਖਾਂਦੀ ਆ ਉਹਨੂੰ ਕਹਿੰਦੀ ਮੈਂ ਖਾਂਦੀ ਨਹੀਂ। ਐਨ ਦੇ ਨਵਦੀਪ ਦੇ ਕੰਮ ਹੈਗੇ ਨੇ।
ਲੈ ਮੰਮੀ ਜੀ, ਮੇਰੀ ਗੱਲ ਸੁਣ, ਮੇਰਾ ਫੇਵਰੇਟ ਮੇਰਾ ਫੇਵਰੇਟ ਹੈਗਾ ਸਾਗ, ਠੀਕ ਹੈ ਨਾ, ਤੜਕੇ ਵਾਲਾ ਉਹ ਵੀ। ਹੁਣ ਜ਼ਿਆਦਾ ਐ ਮੈਨੂੰ ਦੇਖ, ਮੈਂ ਸਕੂਲ ਵੀ ਲੈ ਗਈ ਸੀ ਨਾ ਅੱਜ।
ਆ ਵੇਖ, ਆ ਵੇਖੋ, ਆ ਵੇਖੋ, ਆ ਵੇਖੋ, ਇਹਨਾਂ ਦੀ ਇਹਨਾਂ ਦੀ ਲੜਾਈ ਵੇਖ ਲਓ ਇੱਧਰ।
ਮਾਰਨੀ ਹੈ।
ਇਹਨਾਂ ਦੇ ਐਂਦਾ ਐਂਦਾ।
ਤੂੰ ਲੈ ਕੇ ਆ।
ਆ ਵੇਖ, ਆ ਵੇਖ, ਆ ਆ ਹੌਲੀ ਹੌਲੀ ਬੋਲਦੀ ਆ, ਆ ਹੌਲੀ ਹੌਲੀ ਬੋਲਦੀ ਆ।
ਕੀ ਹੈ ਹਟ ਐਵੇਂ।
ਆ ਵੇਖ, ਹਰ ਟਾਈਮ। ਮੈਂ ਤਾਂ ਬਣਾਈ ਕੋਲ ਦੋ ਤਿੰਨ ਦਿਨ ਹੋ ਗਏ, ਵਲੌਗ ਹੀ ਨਹੀਂ ਪਾਇਆ।
ਬਣਾਈ ਕੋਨੀ, ਬਣਾਈ ਕੋਨੀ।
ਆ ਵੇਖ, ਇਹ ਇਹ ਆ ਵੇਖ।
ਨਵਦੀਪ, ਮੈਂ ਤੈਨੂੰ ਕੀ ਆਖਦੀ ਪਈ ਆ? ਮੇਰਾ ਕਹਿਣਾ ਤਾਂ ਬਿਲਕੁਲ ਮੰਨਦੀ ਨਹੀਂ।
ਨਵਦੀਪ, ਤੂੰ ਮੈਂ ਫਿਰ ਦੇਖ ਲੈ, ਮੈਂ ਛਿੱਤਰ ਚੱਕ ਲੈਣਾ, ਪਰ ਸਾਰਾ ਕੁਝ ਪਤਾ ਲੱਗ ਜਾਏਗਾ। ਚੱਲ
ਉਹ ਘਰ ਵਾਲੇ ਬਾਹਰ ਤੇਰਾ ਜਾਂਦਾ। ਤੂੰ ਲੈ ਕੇ ਆ।
ਵੇਖ ਲੈ ਚੀਕਦੀ ਕਿਵੇਂ ਆ। ਮੈਂ ਉਹਨੂੰ ਝਿੜਕਦਾ ਦਿੱਤਾ, ਚੁੱਪ ਕਰ ਜਾਣਾ।
ਝਿੜਕ ਦਿੱਤਾ, ਇਹ ਝਿੜਕਣਾ ਹੋਇਆ।
ਹੋਰ ਕੀ, ਮੇਰੇ ਤੋਂ ਤਾਂ ਇੰਨਾ ਕੀ ਝਿੜਕਿਆ ਜਾਂਦਾ, ਠੀਕ ਹੈ ਨਾ? ਤੇਰੇ ਤਾਂ ਆ ਜਾ ਜਾ ਆ ਜਾ ਜਾ, ਮੇਰੇ ਤੋਂ ਨਹੀਂ ਕਰਾਇਆ ਜਾਂਦਾ, ਠੀਕ ਹੈ।
ਮੈਂ ਹੀ ਜ਼ਿਆਦਾ ਬੋਲਦੀ ਆ।
ਹਾਂ, ਬੋਲਣੀ ਹੈ ਤੂੰ, ਬੋਲੀ ਜਾਂਦੀ ਹੈ ਤੂੰ ਯਾਰ, ਇਸ ਗੱਲ 'ਚ ਕੀ ਚੈੱਕ ਹੈ?
ਮੈਂ ਫਿਰ ਮੌਨ ਵਰਤ ਕਰ ਲੈਣਾ ਫਿਰ ਨਾ ਆਖੀ।
ਮੌਨ ਵਰਤ ਕਰ ਲੈ ਤੂੰ।
ਹੂੰ, ਫਿਰ ਸਰਦਾ ਵੀ ਨਹੀਂ।
ਇੰਨੀ ਖੁਸ਼ੀ ਦੀ ਗੱਲ ਨਾ ਮੇਰੇ ਕੋਲ ਕਰਿਆ ਕਰ, ਮੈਂ ਤੈਨੂੰ ਦੱਸੀ ਨਾ, ਤੂੰ ਰਹਿਣ ਦੇ, ਠੀਕ ਹੈ ਨਾ?
ਖੁਸ਼ੀ ਖੁਸ਼ੀ, ਚੱਲ ਫਿਰ ਮੈਂ ਬੋਲਣਾ ਕੋ ਨਹੀਂ, ਵੇਖ ਲੈ।
ਤੂੰ ਰਹਿਣ ਦੇ, ਤੂੰ ਛੱਡ ਨਾ, ਰਹਿਣ ਦੇ। ਇੰਨੀ ਖੁਸ਼ੀ ਦੀ ਗੱਲ ਕਿਉਂ ਕਰਦੀ ਪਈ ਤੂੰ?
ਹਾਂ,
ਰਹਿਣ ਦੇ।
ਰੈਡੀ, ਇੱਧਰ ਦੇਖੋ,
ਲੋ, ਆ ਗਿਆ ਈ। ਗੋਰੇ, ਗੁਰੂ,
ਇਹ ਪੋਜ ਮਾਰ ਕੇ ਵੀ ਖਾਂਦਾ ਹੈਗਾ, ਪੋਜ ਮਾਰ ਕੇ ਰਾਜਾ ਲੱਡੂ ਹੈ, ਪੋਜ ਮਾਰ ਕੇ ਵੀ ਖਾਂਦਾ ਹੈਗਾ।
ਗੁਰੂ ਓਏ, ਗੋਰੇ,
ਇਹ ਨੀਂਦ ਚੜੀ ਫਿਰਦੀ ਹੈ ਹੁਣੇ।
ਇਹ ਦੇਣਾ ਨਹੀਂ ਹੈ ਛੋਰ ਨੇ, ਏਡੀ ਹੈਗੀ ਏ।
ਤੇ ਨੀਂਦਰ ਆਈ ਹੈ? ਤੂੰ ਚੀਕੀ ਕਿਉਂ ਜਾਨੀ ਐ?
ਕਿਉਂ ਰਹਿਨੂੰ
ਆ ਵੇਖ ਲੈ,
ਮੰਨਦੀ ਤਾਂ ਹੈ ਹੀ ਨਹੀਂ।
ਉਹ ਵੇਖ,
ਪੋਜ ਦੇ ਦੋ,
ਮੇਰੇ ਨਾਲ ਆ ਆਪਾਂ ਦੁੱਧ ਲੈਣ ਚੱਲਦੇ
ਪੋਜ ਦੇ ਦੋ, ਪੋਜ। ਦੇਖੋ ਜੀ, ਸਾਡਾ ਗੋਰੂ ਨਾਇਆ ਹੈ ਅੱਜ ਨਹਾ ਕੇ ਤੇ ਸਾਰੀ ਸਾਡੀ ਦੌੜ ਕਰਾਈ ਸੀ ਅੱਜ ਇਹਨੇ।
ਗੁਰੂ ਨਾਲ ਆ।
ਭੱਜਾ ਫਿਰਿਆ ਸਾਬਣ ਲਾ ਕੇ, ਸ਼ੈਂਪੂ।
ਅੱਛਾ, ਕੀ ਹੈ ਤੁਹਾਨੂੰ? ਟਿਕ ਜਾਓ ਤੁਸੀਂ। ਕੀ ਸਿਸਟਮ ਕੀ ਤੁਹਾਡਾ? ਸਾਰੇ ਹੀ ਲੜਦੇ ਪਏ ਹੋ ਤੁਸੀਂ ਅੱਜ।
ਬੱਚੇ ਦੇ ਬਾਤੇ।
ਇੱਕ ਆ ਇੱਧਰ ਹਿਟਲਰ ਬੈਠਾ ਹੈ, ਇਹ ਨਹੀਂ ਲੋਟ ਆਉਂਦਾ।
ਸੌਂ ਗਿਆ।
ਇੱਥੇ ਸਮਾਂਦੇ ਪਿਓ ਤੁਸੀਂ।
ਗੋਰੂ।
ਇਹ ਨਾ ਭੱਜ ਕੇ ਉੱਥੋਂ ਸਾਬਣ ਨਾਲ ਲਾਇਆ ਨਾ ਮੈਂ ਸ਼- ਇਹਦਾ ਸ਼ੈਂਪੂ, ਯਾਨੀ ਕਿ ਸ਼ੈਂਪੂ ਲਾ ਕੇ ਤੇ ਇਹ ਨਾ ਖਲੋਤਾ ਸੀ ਆਰਾਮ ਨਾਲ।
ਹਾਂ ਹਾਂ
ਮੈਂ ਕਿਹਾ ਵੀ ਖਲੋਤਾ ਹੈਗਾ, ਚੱਲ ਠੀਕ ਹੈ।
ਹਾਂ।
ਇਹ ਤਾਂ ਬਈ ਮੈਂ ਚ- ਪਾਣੀ ਪਾਵਣ ਲੱਗੀ ਜੱਗ ਤੇ ਇਹ ਭੱਜ ਕੇ ਉੱਥੋਂ ਮੈਂ ਦੇ ਮਗਰ ਹਰਮਨ ਦੇ ਇੱਥੇ ਆ ਕੇ ਖਲੋ ਗਿਆ। ਸਾਬਣ ਅੱਖਾਂ ਤੇ ਲੱਗਿਆ, ਚੂ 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 ਕਰਦਾ ਹੀ।
ਸਾਬਣ ਥੋੜਾ ਸ਼ੈਂਪੂ ਹੋਣਾ ਕਿ ਸਾਬਣ ਲਾਇਆ?
ਹਾਂ, ਸ਼ੈਂਪੂ, ਸੌਰੀ।
ਹਾਂ ਫਿਰ ਹੁਣ ਤਾਂ ਇਹ ਤਾਂ ਅੱਜ ਆਰਾਮ ਨਾਲ ਪਿਆ ਹੈ।
ਫਿਰ ਦੂਜੀ ਵਾਰੀ ਵੀ ਅੱਜ ਸਾਡੀ
ਅਹ ਨੱਬੇ
ਇਹਨੂੰ ਸੋਹਣੇ ਨਹੀਂ ਦਿੰਦੇ ਪਏ।
ਕੀ ਕਰੀ, ਚੁੰਮੀ ਜਾਂਦੀ ਸੀ? ਓਏ ਐ ਨਹੀਂ ਕਰਿਆ ਕਰਦੇ ਬੇਟਾ, ਵਾਲ ਨਾ ਮੂੰਹ 'ਚ ਪੈ ਜੇ, ਹੋਰ ਕੁਝ ਨਹੀਂ। ਹਰਮਨ ਨਾ ਯਾਰ, ਨਾ ਮਾਰਿਆ ਕਰ,
ਆਏ ਓਏ, ਪਹਿਲਾਂ ਤਾਂ
ਐ ਨਾ ਕਰਿਆ ਕਰੋ। ਇਹਨੂੰ ਛੱਡ ਦੋ ਥੱਲੇ ਹੁਣ, ਛੱਡ ਦੋ ਥੱਲੇ ਇਹਨੂੰ, ਛੱਡ ਦੋ ਥੱਲੇ।
ਔਰ ਕੁੱਤਾ
ਸੌਣ ਤਾਂ ਦੋ ਵਿਚਾਰੇ ਨੂੰ।
ਓਏ ਇਹਨੂੰ ਥੱਲੇ ਛੱਡੋ ਹਰਮਨ, ਥੱਲੇ ਛੱਡ ਦੇ, ਛੱਡ ਦੇ ਥੱਲੇ। ਹਰਮਨ ਸੁਣਦਾ ਨਹੀਂ ਤੁਹਾਨੂੰ ਵੇ? ਮੈਂ ਜਦੋਂ ਇੱਕ ਵਾਰ ਕਹੀ ਨਾ ਥੱਲੇ ਛੱਡ ਦੋ ਉਹਨੂੰ, ਥੱਲੇ ਛੱਡੋ।
ਇਹਨੂੰ ਗਰਮੈਸ਼
ਆ ਇਹਨੂੰ ਪਾਓ ਇਹਦੇ ਰਜਾਈ ਤੇ, ਇਹ ਰਜਾਈ ਤੇ ਟਿਕ ਜੇ, ਟਿਕ ਗਿਆ, ਟਿਕ ਗਿਆ। ਚੱਲ ਹੁਣ ਖੜੀ ਹੋ ਜਾ ਨਵਦੀਪ, ਤੂੰ ਇੱਧਰ ਆਇਆ ਤੂੰ। ਇਹ ਆ ਵੇਖ ਲੈ, ਉਹ ਸੌਂ ਗਿਆ, ਸੌਂ ਗਿਆ, ਸੌਂ ਗਿਆ, ਸੌਂ ਗਿਆ।
ਉਹਨੂੰ ਨਾ ਉਹ ਵੇਖ ਲਿਆ।
ਉਹਦੇ ਮੂੰਹ ਤੇ ਲਾ ਦੇ। ਚੱਲ ਪੈਣ ਦੇ, ਐਵੇਂ ਸੌਣ ਦੇ ਉਹਨੂੰ। ਆਹ ਕਿਦੋਂ ਟੱਕਣੇ ਚੱਕ ਲੈ ਇਹ।
ਚੱਕ ਲੈ, ਲੈ ਲੈ ਉਹਦੇ ਕੋਲ ਢੱਕਣ। ਫਿਰ ਉਹਦੇ ਮੂੰਹ 'ਚ ਸਾਬਣ ਲੱਗ ਜੂਗਾ ਫਿਰ।
ਨਹੀਂ, ਉਹ ਜਿਹੜੀ ਨਵੀਂ ਨਵੀਂ ਹੈਗੀ ਸੀ ਨਾ, ਉਹਦੇ ਚੱਕਰ ਕੇ ਹੁਣ ਚੱਪ ਸਾਬਣ ਨਹੀਂ ਲੱਗੀ।
ਸਾਬਣ ਲੱਗ ਜਾਏਗਾ, ਚੱਕ ਲੋ। ਉਹ ਚੀਜ਼ ਲਿਆਂਦੀ ਆ ਗੋਰੂ, ਦੇਖਿਆ ਹੁਣ ਕਿਵੇਂ ਜਾਂਦਾ। ਚਲੋ ਜਾਓ, ਗੋਰੂ ਚੱਲਿਆ ਪਿੱਛੇ, ਉਹ ਵੇਖ ਕੇ ਲਫਾਫੇ ਨੂੰ ਪਿੱਛੇ ਮੇਰੇ ਬਣੇ ਵੀ ਵੇਖਦਾ ਵੀ ਕਿਤੇ ਤੋਂ ਮਿਲੇਗਾ ਕੁਛ। ਓਏ ਹਰਮਨ ਨਾ ਹੀ ਨਾ ਕਰੋ ਉਹਨੂੰ, ਉਹ ਉਧਰ ਆ ਗਿਆ। ਹਰਮਨ ਨਾ ਓਏ, ਹੋ ਗਿਆ ਅੰਦਰ, ਇਹਨੂੰ ਪਤਾ ਲੱਗ ਗਿਆ ਚੀਜ਼ ਲਿਆਂਦੀ, ਹੁਣ ਖਾਣੀ ਹੈ। ਹਾਂਜੀ ਗਾਇਸ, ਆਪਣਾ ਖਾਣਾ ਪੀਣਾ ਹੁਣ ਚਾਲੂ ਹੋਵੇਗਾ, ਖਾਣੇ ਪੀਣੇ ਆ ਤੇ ਇਸ ਵਲੋਗ ਨੂੰ ਕਰਦੇ ਹਾਂ ਆਪਾਂ ਐਂਡ।
ਮੈਂ ਆਖਿਆ ਕੋਈ
ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਵੇਗਾ। ਤੇ ਇੱਧਰ ਵੇਖੋ ਪਹਿਲਾਂ ਤਾਂ
ਗੋਰੂ ਐਂਡ ਕਰਵਾਉਣਾ।
ਗੋਰੂ, ਗੋਰੂ
ਗੌਰਵ ਐਂਡ ਕਰੀ।
ਗੈਰ ਬਾਏ ਕਰ ਦੇ, ਬਾਏ ਬਾਏ।
ਵਲੋਗ ਐਂਡ ਕਰ ਨਾ। ਸਤਿ ਸ੍ਰੀ ਅਕਾਲ ਬੁਲਾਓ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ
ਨਾ ਗੋਰੂ।
ਗੋਰੇ।
ਗਾਇਸ, ਮੇਰੀ ਆਵਾਜ਼ ਹੀ ਇਵੇਂ ਹੈਗੀ, ਮੈਂ ਤੁਹਾਨੂੰ ਸਮਝਾਦਾ।
ਗ- ਗੋਰੂ ਮੇਰਾ ਨਾਮ ਹੈ, ਮੈਂ ਬੜਾ ਸਿਆਣਾ। ਦੱਸ ਦੇ ਆ ਨਹੀਂ ਦੱਸ।
ਓਏ ਗੋਰੂ, ਵੇਖ ਲੈ, ਇੱਧਰ ਆਣਾ, ਐਂਡ ਕਰਾਉਣ ਆਂਦਾ ਪਿਆ, ਐਂਡ ਕਰਾਉਣ ਆ ਰਿਹਾ ਗੋਰੂ।
ਚੱਲ
ਗੋਰੂ।
ਐਂਡ ਕਰਾਣੀ ਆ, ਦੇਖਦੇ ਹੀ ਪਈ ਆ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਹਾਂ, ਦਹੀਂ ਪਈ ਐ ਇੱਥੇ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਹੂੰ ਗੋਰੂ, ਮੇਰਾ ਨਾਮ ਹੈ ਗੋਰੂ। ਮੈਂ ਅੱਜ ਨਾਈ ਮੈਂ ਨਾਈ ਨਾਈ ਕੀਤੀ ਹੈਗੀ ਹੈ ਤੇ ਤੁਸੀਂ ਪਲੀਜ਼ ਦੇਖਿਆ ਕਰੋ
ਮੈਂ ਗੌਰ ਮੇਰਾ ਨਾਮ।
ਚਲੋ ਗਾਇਸ, ਆਪਾਂ ਇਸ ਵਲੋਗ ਨੂੰ ਹੁਣ ਕਰਦੇ ਆਂ ਐਂਡ।
ਵਲੋਗ।
ਉਮੀਦ ਕਰਦੇ ਹਾਂ ਤੁਹਾਨੂੰ ਪਸੰਦ ਆਇਆ ਹੋਵੇਗਾ। ਜੇ ਪਸੰਦ ਆਇਆ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਨੈਕਸਟ ਵਲੋਗ 'ਚ। ਬਾਏ।